ਇੰਸਟਾਗ੍ਰਾਮ ਤੇ ਯੂਟਿਊਬਰ ਤੇ ਮਸ਼ਹੂਰ ਹਰਪਾਲ ਕੌਰ ਯਾਨੀ ਕਿ Brown Kudi, ਜਿਸ ਦੀ ਕਿ ਭੈਣ ਦਾ ਬੀਤੇ ਦਿਨੀ ਵਿਆਹ ਹੋਇਆ ਸੀ ਤੇ ਵਿਆਹ ਦੀਆਂ ਸਾਰੀਆਂ ਤਸਵੀਰਾਂ, ਹਰ ਰਸਮ ਤੋਂ ਲੈ ਕੇ ਡੋਲੀ ਤੱਕ ਹਰ ਵੀਡੀਓ ਤੁਸੀਂ ਉਸਦੇ ਸੋਸ਼ਲ ਅਕਾਊਂਟ ਤੇ ਦੇਖੀ ਲਈ ਹੋਣੀ। ਜੇਕਰ ਤੁਸੀਂ ਨਹੀਂ ਦੇਖੀ ਤਾਂ ਆਪਣੇ YouTube channel ਤੇ ਜਾ ਕੇ ਉਸ ਦੀਆਂ ਸਾਰੀਆਂ ਵੀਡੀਓਜ਼ ਪਈਆਂ ਨੇ, ਦੇਖ ਸਕਦੇ ਹੋ। Brown Kudi ਨੇ ਆਪਣੀ ਭੈਣ ਦਾ ਵਿਆਹ ਬੜੀ ਹੀ ਚਾਵਾਂ ਤੇ ਰੀਝਾਂ ਦੇ ਨਾਲ ਆਪਣੇ ਪਿਓ ਦੇ ਅੱਗੇ ਹੋ ਹੋ ਕੇ ਕੀਤਾ। ਉੱਥੇ ਹੀ ਉਸਦੇ ਚਾਹਣ ਵਾਲਿਆਂ ਦੇ ਵੱਲੋਂ ਵੀ ਲਗਾਤਾਰ ਉਸ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ ਤੇ ਉੱਥੇ ਹੀ ਉਸ ਦੇ ਵੱਲੋਂ ਆਪਣੀ ਭੈਣ ਦੇ ਨਾਲ ਕਈ ਪ੍ਰੀ ਵੈਡਿੰਗ ਸ਼ੂਟਸ ਦੇ ਵਿੱਚ ਵੀ ਆਪਣੀਆਂ ਤਸਵੀਰਾਂ ਖਿਚਾਈਆਂ ਗਈਆਂ ਗਈਆਂ ਤੇ ਨੱਚਦੇ ਹੋਏ ਵੀ ਉਹਨਾਂ ਦੀਆਂ ਕਈ ਵੀਡੀਓਜ਼ ਵਾਇਰਲ ਹੋ ਰਹੀਆਂ ਹਨ। ਤੇ ਉੱਥੇ ਹੀ Brown Kudi ਦੇ ਬਾਰੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਵਿਆਹ ਤੋਂ ਬਾਅਦ ਹੁਣ ਉਹਨਾਂ ਦੇ ਘਰ ਦੇ ਵਿੱਚ ਵਧਾਈ ਮੰਗਣ ਲਈ ਜੋ ਭੰਡ ਆਉਂਦੇ ਨੇ, ਉਹਨਾਂ ਨੂੰ ਉਸ ਉਹਨਾਂ ਨੇ ਵਧਾਈ ਦਿੱਤੀ ਤੇ ਕਲੋਲਾਂ ਕਰ ਦਿੰਦੀਆਂ ਹੋਈਆਂ ਵੀਡੀਓ ਤੁਸੀਂ ਦੇਖ ਸਕਦੇ ਹੋ। ਵੀਡੀਓ ਦੇ ਅੰਤ ਦੇ ਵਿੱਚ ਤੁਹਾਨੂੰ ਵੀਡੀਓ ਕਲਿੱਪ ਵੀ ਦੇਖਣ ਨੂੰ ਮਿਲ ਜੂਗੀ। ਤੇ ਉਹਨਾਂ ਦੇ ਵਿਆਹ ਦੇ ਵਿੱਚ ਕਈ ਮਸ਼ਹੂਰ ਵਲੌਗਰ ਤਾਨੀਆ ਸਾਜਣ ਤੇ ਹੋਰ ਵੀ ਕਈ ਵਲੌਗਰ ਆ ਜਿਹੜੇ ਉਹਨਾਂ ਦੇ ਵਿਆਹ ਦੇ ਵਿੱਚ ਪਹੁੰਚੇ ਸਨ। ਤੇ ਬਾਕੀ ਤੁਸੀਂ ਵੀ ਹੁਣ ਇੰਜੋਏ ਕਰੋ ਉਹਨਾਂ ਦੇ ਵਿਆਹ ਤੋਂ ਬਾਅਦ ਭੰਡ ਜੋ ਹੁੰਦੇ ਆ ਵਧਾਈ ਮੰਗਣ ਵਾਲੇ, ਉਹਨਾਂ ਦੀਆਂ ਇਹ ਪਿਆਰੀਆਂ ਵੀਡੀਓਜ਼ ਤੇ ਉਹਨਾਂ ਦੇ ਕਲੋਲਾਂ ਕਰ ਦਿੰਦੀਆਂ ਵੀਡੀਓਜ਼। ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।